Moosewala ਦੇ ਫੈਨਸ ਨੂੰ ਲੈ ਕੇ ਵੱਡੀ ਖਬਰ ਹੈ, ਉਹ ਨਿੱਕੇ ਸਿੱਧੂ ਨੂੰ ਨਹੀਂ ਮਿਲ ਸਕਣਗੇ, ਕਿਉਂਕਿ ਸਾਫ਼ ਤੌਰ ਤੇ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਡੇਢ ਮਹੀਨੇ ਤੱਕ ਕਿਸੇ ਨੂੰ ਵੀ ਬੱਚੇ ਨੂੰ ਮਿਲਣ ਨਹੀਂ ਦਿੱਤਾ ਜਾਏਗਾ। ਡੇਢ ਮਹੀਨਾ ਇੰਤਜ਼ਾਰ ਕਰਨ ਦੀ ਅਪੀਲ ਜਿਹੜੀ ਹੈ ਸਿੱਧੂ ਮੂਸੇਵਾਲਾ ਦੇ ਫੈਨਸ ਨੂੰ ਕੀਤੀ ਗਈ ਹੈ ਸਿੱਧੂ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ। ਹਾਲਾਂਕਿ ਕੁਝ ਦਿਨ ਪਹਿਲਾਂ ਹੀ ਮਾਂ ਚਰਨ ਕੌਰ ਅਤੇ ਬੱਚਾ ਜਿਨ੍ਹਾਂ ਨਵੀਂ ਹਵੇਲੀ ਦੇ ਵਿੱਚ ਆਪਣੇ ਪੈਰ ਪਾਏ ਨੇ, ਆਲੇ ਦੁਆਲੇ ਦੇ ਲੋਕਾਂ ਦੇ ਕੋਲੋਂ ਜੋ ਹੈ ਚਾਅ ਸਾਂਭੇ ਨਹੀਂ ਜਾ ਰਹੇ, ਲੱਡੂ ਵੰਡੇ ਜਾ ਰਹੇ ਨੇ, ਇੱਥੋਂ ਤੱਕ ਕਿ ਬੋਲੀਆਂ ਪਾਈਆਂ ਜਾ ਰਹੀਆਂ ਨੇ। ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਕਿ ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਜਿਹੜੀ ਹਵੇਲੀ ਸੁੰਨੀ ਹੋ ਗਈ ਸੀ, ਉਸ ਹਵੇਲੀ ਦੇ ਵਿੱਚ ਰੌਣਕਾਂ ਲਗਾ ਦਿੱਤੀਆਂ ਨੇ ਨਿੱਕੇ ਸਿੱਧੂ ਨੇ। ਤੇ ਪਰ ਤੁਸੀਂ ਹੁਣ ਜੇਕਰ ਸੋਚ ਰਹੇ ਹੋ ਕਿ ਅਸੀਂ ਮੂਸਾ ਪਿੰਡ ਜਾ ਕੇ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਜਾ ਕੇ ਜੋ ਹੈ ਨਿੱਕੇ ਸਿੱਧੂ ਨੂੰ ਮਿਲ ਆਵਾਂਗੇ, ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਪਰਿਵਾਰ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਡੇਢ ਮਹੀਨਾ ਤੁਸੀਂ ਨਹੀਂ ਮਿਲ ਸਕਦੇ ਨਿੱਕੇ ਸਿੱਧੂ ਨੂੰ। ਤਾਂ ਜੋ ਇੰਤਜ਼ਾਰ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਕੁਝ ਸਮੇਂ ਤੱਕ ਬੱਚੇ ਨੂੰ ਨਾ ਤਾਂ ਉਸ ਦੀ ਫੋਟੋ ਖਿੱਚੀ ਜਾਂਦੀ ਹੈ ਤੇ ਨਾ ਹੀ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਉਸੇ ਪਰੰਪਰਾਵਾਂ ਦੇ ਤਹਿਤ ਜੋ ਹੈ ਸਿੱਧੂ ਦੇ ਪਰਿਵਾਰਿਕ ਮੈਂਬਰਾਂ ਨੇ ਫੈਸਲਾ ਲਿਆ ਤੇ ਨਾਲ ਹੀ ਫੈਨਸ ਨੂੰ ਅਪੀਲ ਕਰ ਦਿੱਤੀ ਹੈ ਕਿ ਜੇਕਰ ਤੁਸੀਂ ਵੀ ਨਿੱਕੇ ਸਿੱਧੂ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਡੇਢ ਮਹੀਨਾ ਘੱਟੋ ਘੱਟ ਇੰਤਜ਼ਾਰ ਕਰਨਾ ਪਏਗਾ। ਇਹ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਹੈ। ਤਾਂ ਸਿੱਧੂ ਮੂਸੇਵਾਲਾ ਦੇ ਫੈਨਸ ਲਈ ਇਹ ਵੱਡੀ ਖਬਰ ਹੈ, ਕਿਉਂਕਿ ਸਤਾਰਾਂ ਮਾਰਚ ਦਾ ਸੂਰਜ ਅਜਿਹਾ ਚੜ੍ਹਿਆ ਕਿ ਸਾਡਾ ਸਿੱਧੂ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸੀ, ਉਹ ਨਿੱਕੇ ਸਿੱਧੂ ਦੇ ਰੂਪ ਦੇ ਵਿੱਚ ਵਾਪਿਸ ਆ ਗਿਆ। ਤਾਂ ਮਾਤਾ ਚਰਨ ਕੌਰ ਅਤੇ ਛੋਟੇ ਸਿੱਧੂ ਨੂੰ ਹਸਪਤਾਲ ਦੇ ਵਿੱਚੋਂ ਵੀ ਛੁੱਟੀ ਮਿਲ ਗਈ ਤੇ ਇਸ ਦਰਮਿਆਨ ਹੁਣੇ ਅਪੀਲ ਬਲਕੌਰ ਸਿੰਘ ਦੇ ਵੱਲੋਂ ਕਰ ਦਿੱਤੀ ਗਈ ਹੈ ਕਿ ਰਿਵਾਜਾਂ ਦੇ ਅਨੁਸਾਰ ਡੇਢ ਮਹੀਨੇ ਤੱਕ ਕਿਸੇ ਨੂੰ ਵੀ ਬੱਚੇ ਨੂੰ ਮਿਲਣ ਨਹੀਂ ਦਿੱਤਾ ਜਾਏਗਾ, ਡੇਢ ਮਹੀਨਾ ਇੰਤਜ਼ਾਰ ਕਰਨਾ ਪਏਗਾ, ਜਿਸ ਤੋਂ ਬਾਅਦ ਸਾਰਿਆਂ ਨੂੰ ਸਿੱਧੂ ਨੂੰ ਮਿਲਣ ਦਾ ਮੌਕਾ ਦਿੱਤਾ ਜਾਏਗਾ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਤਾ ਚਰਨ ਕੌਰ ਅਤੇ ਬੱਚਾ ਕੁਝ ਦਿਨਾਂ ਤੱਕ ਹਵੇਲੀ ਦੇ ਵਿੱਚ ਨਹੀਂ ਆਉਣਗੇ, ਪਰਿਵਾਰ ਜਿਹੜਾ ਹੈ ਕੁਝ ਦਿਨ ਬਠਿੰਡਾ ਦੇ ਵਿੱਚ ਹੀ ਰਹੇਗਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਜੋ ਸਿੱਧੂ ਦੇ ਫੈਨਸ ਨੇ ਉਹ ਇਸ ਵੇਲੇ ਮੂਸਾ ਹਵੇਲੀ ਵਿਖੇ ਪਹੁੰਚ ਰਹੇ ਨੇ ਤਾਂ ਕਿ ਨਿੱਕੇ ਸਿੱਧੂ ਦੇ ਨਾਲ ਮੁਲਾਕਾਤ ਕੀਤੀ ਜਾਵੇ। ਤਾਂ ਆਈਵੀਐਫ ਤਕਨੀਕ ਦੇ ਰਾਹੀਂ ਜੋ ਹੈ ਬੱਚੇ ਨੂੰ ਜਨਮ ਦਿੱਤਾ ਗਿਆ ਹੈ। ਇਸ ਵੇਲੇ ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਹੈ ਪਰਿਵਾਰਿਕ ਮੈਂਬਰਾਂ ਦੀ, ਕਿਉਂਕਿ ਵੱਡੇ ਪੈਰੀ ਗਿਆ ਸੀ ਸਿੱਧੂ ਮੂਸੇਵਾਲਾ ਤੇ ਨਿੱਕੇ ਪੈਰੀ ਵਾਪਿਸ ਆ ਗਿਆ ਹੈ ਛੋਟੇ ਮੂਸੇਵਾਲਾ ਦੇ ਰੂਪ ਦੇ ਵਿੱਚ। ਹੂਬਹੂ ਸ਼ਕਲ ਹੈ। ਪਰਿਵਾਰ ਇਸ ਵੇਲੇ ਉਹਨਾਂ ਦੇ ਕੋਲੋਂ ਚਾਅ ਨਹੀਂ ਸਾਂਭੇ ਜਾ ਰਹੇ। ਮੂਸਾ ਹਵੇਲੀ ਜਿਹੜੀ ਸੁੰਨੀ ਹੋ ਗਈ ਸੀ ਉਸ ਦੇ ਵਿੱਚ ਦੁਬਾਰਾ ਰੌਣਕਾਂ ਲੱਗ ਗਈਆਂ ਨੇ। ਪਰ ਛੋਟੇ ਸਿੱਧੂ ਨੂੰ ਤੁਸੀਂ ਨਹੀਂ ਮਿਲ ਸਕੋਗੇ ਡੇਢ ਮਹੀਨੇ ਤੱਕ। ਬਲਕੌਰ ਸਿੰਘ ਹੋਰਾਂ ਦੇ ਵੱਲੋਂ ਇਸ ਦੀ ਅਪੀਲ ਕੀਤੀ ਗਈ ਹੈ ਆਪਣੇ ਫੈਨਸ ਨੂੰ ਲੈ ਕੇ, ਕਿਉਂਕਿ ਮਾਤਾ ਚਰਨ ਕੌਰ ਅਤੇ ਬੱਚਾ ਕੁਝ ਦਿਨ ਹਵੇਲੀ ਦੇ ਵਿੱਚ ਨਹੀਂ ਰਹਿਣਗੇ। ਕਿਹਾ ਜਾ ਰਿਹਾ ਹੈ ਕਿ ਉਹ ਕੁਝ ਦਿਨ ਬਠਿੰਡੇ ਹੀ ਰਹਿਣਗੇ, ਜਿਸ ਕਰਕੇ ਤੁਸੀਂ ਛੋਟੇ ਸਿੱਧੂ ਅਤੇ ਮਾਤਾ ਚਰਨ ਕੌਰ ਨੂੰ ਡੇਢ ਮਹੀਨੇ ਲਈ ਨਹੀਂ ਮਿਲ ਸਕਦੇ।